ਕੇ ਪਹੁੰਚਾਇਆ ਜਾਂਦਾ ਘਰੋਂ ਘਰੀ, ਜੇਹੜੇ ਮਰ ਚੁੱਕੇ ਨੇ ਉਹ ਲਾਸ਼ਾਂ ਚੁੱਕੀਆਂ ਜਾ ਰਹੀਆਂ ਨੇ। ਉਹ ਬੀਬੀ ਨੇ ਵੇਖਿਆ ਭਈ ਇੱਕ ਮੁੰਡਾ ਲਾਗੋਂ ਦੀ ਲੰਘਣ ਡਿਆ, ਉਹਨੇ ਆਵਾਜ਼ ਮਾਰ ਕੇ ਆਖਿਆ, "ਵੇ ਵੀਰ।" ਸਰਦਾਰ ਊਧਮ ਸਿੰਘ ਨੇ ਵੇਖਿਆ ਭਈ ਇੱਧਰ ਬੀਬੀ ਕੋਈ ਜਿਉਂਦੀ, ਉਹ ਲਾਗੇ ਗਿਆ, ਲੰਪ ਉੱਚੀ ਕੀਤੀ, "ਭੈਣੇ, ਤੂੰ ਕਿੱਥੋਂ ਆਈ ਐਂ?" ਉਹ ਕਹਿੰਦੀ, "ਵੀਰ, ਮੈਂ ਕਾਬਲ ਤੋਂ ਆਈ ਆਂ।" ਊਧਮ ਸਿੰਘ ਨੇ ਆਖਿਆ, "ਭੈਣ ਜੀ, ਹੁਕਮ।" ਉਹਨੇ ਆਖਿਆ, "ਵੇ ਵੀਰ, ਕਿ ਇੱਥੇ ਵੇਖ ਕਿਤੇ ਮੇਰਾ ਘਰ ਵਾਲਾ ਜਿਉਂਦਾ ਕਿ ਮਰ ਗਿਆ।" ਊਧਮ ਸਿੰਘ ਨੇ ਆਖਿਆ, "ਭੈਣ ਜੀ, ਕੋਈ ਨਿਸ਼ਾਨੀ?" ਉਹਨੇ ਆਖਿਆ, "ਨਿਸ਼ਾਨੀ ਉਹਦੇ ਇਸ ਤਰ੍ਹਾਂ ਦੇ ਕੱਪੜੇ ਨੇ, ਤੇ ਸਭ ਤੋਂ ਵੱਡੀ ਨਿਸ਼ਾਨੀ ਇਹ ਆ ਭਈ ਜਦੋਂ ਅਸੀਂ ਜਲਸੇ ਦੇ ਵਿੱਚ ਆਣ ਕੇ ਬੈਠੇ ਸੀ, ਇਜਲਾਸ ਵਿੱਚ, ਉਦੋਂ ਮੇਰੇ ਘਰ ਵਾਲੇ ਨੇ ਮੇਰੇ ਕੋਲੋਂ ਮੇਰਾ ਬੱਚਾ ਚੁੱਕ ਲਿਆ ਸੀ ਆਪਣੇ ਕੁੱਛੜ। ਉਹਦੇ ਕੋਲ ਛੋਟਾ ਜਿਹਾ ਬੱਚਾ ਹੋਵੇਗਾ, ਵੇਖ ਕਿਤੇ।" ਊਧਮ ਸਿੰਘ ਤੁਰਿਆ ਫਿਰਦਾ ਲੰਪ ਲਾਗੇ ਲੈ ਕੇ, ਕਰਦਿਆਂ ਕਰਦਿਆਂ ਇੱਕ ਮੂਧੀ ਪਈ ਲਾਸ਼ ਉਹ ਸਰਦਾਰ ਊਧਮ ਸਿੰਘ ਨੇ ਸਿੱਧੀ ਕੀਤੀ। ਉਹ ਲਾਸ਼ ਦੇ ਥੱਲੇ ਛੋਟੇ ਜਿਹੇ ਬੱਚੇ ਦਾ ਸਰੀਰ ਸੀਗਾ, ਕੱਢਿਆ ਗਿਆ। ਉਹ ਬੱਚਾ ਜਾ ਕੇ ਸਰਦਾਰ ਊਧਮ ਸਿੰਘ ਨੇ ਮਾਂ ਦੀ ਗੋਦੀ ਵਿੱਚ ਪਾਇਆ। "ਭੈਣ, ਆਹ ਤਾਂ ਨਹੀਂ ਤੇਰਾ ਪੁੱਤ ਕਿਤੇ?" ਕਹਿੰਦੀ, "ਹਾਂ।" "ਵੇ ਮੇਰਾ ਘਰ ਵਾਲਾ?" ਸਰਦਾਰ ਊਧਮ ਸਿੰਘ ਨੇ ਆਖਿਆ, "ਭੈਣ ਜੀ, ਉਹ ਮਰ ਚੁੱਕਾ।" ਉਹਦੀਆਂ ਵਿਚਾਰੇ ਦੀਆਂ ਭੁੱਬਾਂ ਨਿਕਲ ਗਈਆਂ। ਉਹਨੇ ਬੱਚੇ ਨੂੰ ਘੁੱਟ ਕੇ ਕਲਾਵੇ ਵਿੱਚ ਲਿਆ। ਛੋਟੇ ਜਿਹੇ ਬੱਚੇ ਦੇ ਮੂੰਹ ਵਿੱਚ ਊਧਮ ਸਿੰਘ ਨੇ ਬਾਲਟੀ ਦੇ ਵਿੱਚੋਂ ਦੋ ਕੁ ਬੂੰਦਾਂ ਭਿਓ ਕੇ, ਦੋ ਕੁ ਆਪਣੇ ਪੋਟੇ ਭਿਓ ਕੇ ਬੱਚੇ ਦੇ ਲਬਾਂ ਦੇ ਉੱਪਰ ਪਾਣੀ ਪਾਇਆ। ਬੱਚੇ ਨੇ ਇੱਕ ਲੰਬਾ ਸਾਰਾ ਸਾਹ ਲਿਆ ਤੇ ਮਾਂ ਦੀ ਗੋਦੀ ਵਿੱਚ ਉਹ ਬੱਚਾ ਵੀ ਵਿਚਾਰਾ ਮਰ ਗਿਆ। ਮਾਂ ਦੀਆਂ ਚੀਕਾਂ ਨਿਕਲ ਗਈਆਂ, "ਵੇ ਵੀਰ, ਸੱਸ ਨੂੰ ਕੀ ਕਵਾਂਗੀ ਜਾ ਕੇ, ਮੈਂ ਤੇਰਾ ਵੀ ਮਰਵਾਈ ਤੇ ਆਪਣਾ ਵੀ ਮਰਵਾ ਕੇ ਬਹਿ ਗਈ। ਵੇ ਅਸੀਂ ਤੇ ਆਏ ਸੀ ਗੁਰੂ ਰਾਮਦਾਸ ਦੇ ਘਰ ਸੁੱਖਣਾ ਲਾਹੁਣ, ਮਹਾਰਾਜ ਤੂੰ ਮੈਨੂੰ ਪੁੱਤ ਦਿੱਤਾ, ਸਤਿਗੁਰੂ ਇਹਦੀ ਲੰਬੀ ਉਮਰ ਕਰੀਂ। ਵੀਰ, ਮੇਰਾ ਘਰ ਵਾਲਾ ਕਹਿੰਦਾ ਆ ਜਾ ਲੀਡਰਾਂ ਦਾ ਭਾਸ਼ਣ ਸੁਣ ਲਈਏ 2 ਮਿੰਟ, ਸਾਡਾ ਕਸੂਰ ਕੋਈ ਨਹੀਂ ਵੀਰ, ਪਰ ਮੈਂ ਤੈਨੂੰ ਬੇਨਤੀ ਕਰਦੀ ਆਂ ਕਿ ਮੇਰੇ ਮਰੇ ਹੋਏ ਬੱਚੇ ਦਾ ਕੋਈ ਦੁਨੀਆ ਤੇ ਬਦਲਾ ਲਵੇਗਾ? ਵੇ ਵੀਰ, ਅੱਜ ਕਿਸੇ ਮਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਜਨਮ ਦਿੱਤਾ ਹੋਵੇਗਾ? ਵੇ ਹੁਣ ਕਿਸੇ ਮਾਂ ਨੇ ਅਕਾਲੀ ਬਾਬਾ ਫੂਲਾ ਸਿੰਘ ਜੰਮਿਆ ਹੋਵੇਗਾ? ਵੇ ਹੁਣ ਕਿਸੇ ਮਾਂ ਨੇ ਹਰੀ ਸਿੰਘ ਨਲੂਆ ਜੰਮਿਆ ਹੋਵੇਗਾ? ਕੋਈ ਦੁਨੀਆ ਤੇ ਹੋਵੇਗਾ ਮਰਦ ਜਿਹੜਾ ਜਲਿਆਂਵਾਲੇ ਬਾਗ ਵਿੱਚ ਪਈਆਂ ਹੋਈਆਂ ਲਾਸ਼ਾਂ ਦਾ ਕੋਈ ਬਦਲਾ ਲਵੇਗਾ?" ਇਹ ਗੱਲ ਸੁਣੀ, ਊਧਮ ਸਿੰਘ ਦਾ ਮਨ ਭਰ ਆਇਆ। ਉਹਨੇ ਲੰਪ ਰੱਖ ਕੇ ਆਪਣੀਆਂ ਅੱਖਾਂ ਸਾਫ਼ ਕੀਤੀਆਂ। ਅੱਗੇ ਹੋ ਕੇ ਕਹਿੰਦਾ, "ਨੀ ਮੇਰੀਏ ਧਰਮ ਦੀਏ ਭੈਣੇ, ਹੋ ਸਕਦਾ ਸੀ ਮੈਂ ਵੀ ਲਾਸ਼ਾਂ ਚੁੱਕ ਕੇ ਵਾਪਸ ਜਲਿਆਂਵਾਲੇ ਬਾਗ ਦੀਆਂ ਤੇ ਸੈਂਟਰਲ ਯਤੀਮਖਾਨੇ ਜਾ ਕੇ ਆਪਣੀ ਜ਼ਿੰਦਗੀ 'ਚ ਰੁੱਝ ਜਾਂਦਾ, ਪਰ ਜਿਹੜੇ ਤੂੰ ਚਾਰ ਸ਼ਬਦ ਬੋਲੇ ਨੇ, ਤੇਰਿਆਂ ਚੌਂ ਸ਼ਬਦਾਂ ਨੇ ਮੇਰਾ ਕਲੇਜਾ ਵਲੂੰਧਰ ਕੇ ਰੱਖ ਦਿੱਤਾ। ਨੀ ਮਾਂ, ਤੂੰ ਭੈਣੇ, ਤੂੰ ਕਹਿੰਦੀ ਏਂ ਕੋਈ ਸਰਦਾਰ ਸ਼ਾਮ ਸਿੰਘ ਅਟਾਰੀ ਜੰਮਿਆ ਹੋਵੇਗਾ, ਅਕਾਲੀ ਬਾਬਾ ਫੂਲਾ ਸਿੰਘ ਜੰਮਿਆ ਹੋਵੇਗਾ, ਲੇਕਿਨ ਮੈਂ ਉਹਨਾਂ ਦੇ ਨਾਮ ਨੂੰ ਦਾਗ ਨਹੀਂ ਲੱਗਣ ਦਵਾਂਗਾ। ਬੱਚਾ ਚੁੱਕ ਲਿਆ ਉਸ ਭੈਣ ਦੀ ਗੋਦੀ ਵਿੱਚੋਂ। ਮਰੇ ਬੱਚੇ ਨੂੰ ਊਧਮ ਸਿੰਘ ਨੇ ਮੋਢੇ ਨਾਲ ਲਿਆ ਲਾ, ਜਲਿਆਂਵਾਲੇ ਬਾਗ ਵਿੱਚੋਂ ਮਿੱਟੀ ਦੀ ਮੁੱਠ ਭਰੀ, ਉਹਨੂੰ ਆਪਣੇ ਮਸਤਕ ਨਾਲ ਛੁਹਾ ਕੇ, ਉਹ ਮਿੱਟੀ ਪਾ ਕੇ ਆਪਣੀ ਜੇਬ ਵਿੱਚ, ਗੁਰੂ ਰਾਮਦਾਸ ਦੇ ਘਰ ਵੱਲੇ ਕਰਕੇ ਚਿਹਰਾ, ਮਰੇ ਹੋਏ ਬੱਚੇ ਦੇ ਸਿਰ ਤੇ ਰੱਖ ਕੇ ਹੱਥ, ਊਧਮ ਸਿੰਘ ਨੇ ਜਲਿਆਂਵਾਲੇ ਬਾਗ ਵਿੱਚ ਇੱਕ ਪ੍ਰਤਿਗਿਆ ਕੀਤੀ ਤੇ ਕੀ ਕਹਿੰਦਾ? ਆਇਓ ਬੇਨਤੀ ਕੀਤੀ।